Dallewal ਦੇ ਮਰਨ ਵਰਤ ਨੂੰ ਲੈ ਕੇ supreme court ਦੀਆਂ ਸਖਤ ਟਿੱਪਣੀਆਂ, ਕਿਹਾ ਹਸਪਤਾਲ ਜਾਣ ਤੋਂ ਰੋਕਣਾ ਖੁਦਕੁਸ਼ੀ ਲਈ ਉਕਸਾਉਣ ਬਰਾਬਰ। ਤਾਂ ਪੰਜਾਬ ਸਰਕਾਰ ਨੇ ਕਿਹਾ ਇੱਕ ਜਾਨ ਲਈ ਦਾਅ ਤੇ ਨਹੀਂ ਲਾ ਸਕਦੇ ਚਾਰ ਜਾਨਾਂ। ਦਿੱਲੀ 'ਚ ਮਹਿਲਾ ਸਨਮਾਨ ਯੋਜਨਾ ਸਣੇ ਤਿੰਨ ਮਾਮਲਿਆਂ ਦੀ ਜਾਂਚ ਦੇ ਆਦੇਸ਼ ਤੇ ਕੇਜਰੀਵਾਲ ਦਾ ਪਲਟਵਾਰ। ਬੋਲੇ ਬੀਜੇਪੀ ਵਾਲੇ ਚੋਣਾਂ 'ਚ ਵੰਡ ਰਹੇ ਨੇ ਪੈਸਾ, ਮਹਿਲਾ ਸਨਮਾਨ ਤੇ ਸੰਜੀਵਨੀ ਯੋਜਨਾਵਾਂ ਤੋਂ ਬੌਖਲਾਈ ਬੀਜੇਪੀ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਦਿੱਤੀ ਗਈ ਅੰਤਿਮ ਵਿਦਾਈ। ਰਾਹੁਲ ਗਾਂਧੀ, ਮਨਜਿੰਦਰ ਸਿਰਸਾ, ਵਿਕਰਮਜੀਤ ਸਾਹਨੀ, ਹਰਮੀਤ ਕਾਲਕਾ ਨੇ ਡਾਕਟਰ ਸਿੰਘ ਦੀ ਅਰਥੀ ਨੂੰ ਦਿੱਤਾ ਮੋਢਾ। ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਨੇ ਵੀ ਦਿੱਤੀ ਸ਼ਰਧਾਂਜਲੀ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਲਈ ਟੁੱਟੀਆਂ ਸਿਆਸੀ ਦੀਵਾਰਾਂ, ਪਹਿਲੀ ਵਾਰ ਕਾਂਗਰਸ ਦਫ਼ਤਰ ਪਹੁੰਚਿਆ ਅਕਾਲੀ ਵਫਦ। ਡਾਕਟਰ ਸਿੰਘ ਨੂੰ ਦਿੱਤੀ ਸ਼ਰਧਾਂਜਲੀ। ਕਾਰਜਕਾਰੀ ਪ੍ਰਧਾਨ ਭੂੰਦੜ ਸਮੇਤ ਦਲਜੀਤ ਚੀਮਾ ਵੀ ਰਹੇ ਮੌਜੂਦ। ਸਰਦਾਰ ਮਨਮੋਹਨ ਸਿੰਘ ਦੀ ਬਣੇਗੀ ਯਾਦਗਾਰ, ਕੇਂਦਰ ਦਾ ਫੈਸਲਾ। ਪੂਰੇ ਮਾਣ ਸਨਮਾਨ ਨਾਲ ਬਣੇਗਾ ਡਾਕਟਰ ਸਿੰਘ ਦਾ ਸਮਾਰਕ, ਟਰਸਟ ਬਣਾ ਕੇ ਮੈਮੋਰੀਅਲ ਲਈ ਦਿੱਤੀ ਜਾਵੇਗੀ ਜਗ੍ਹਾ। ਸੰਸਕਾਰ ਤੋਂ ਬਾਅਦ ਵੀ ਸਮਾਰਕ ਨੂੰ ਲੈ ਕੇ ਵਿਵਾਦ ਜਾਰੀ। ਕਾਂਗਰਸ ਬੋਲੀ ਇਹ ਮਨਮੋਹਨ ਸਿੰਘ ਦਾ ਅਪਮਾਨ, ਤਾਂ ਬੀਜੇਪੀ ਦੀ ਨਸੀਹਤ ਅਜਿਹੇ ਮੌਕੇ ਨਾ ਕਰੋ ਸਿਆਸਤ। ਤਲਵੰਡੀ ਸਾਬੋ 'ਚ ਬੱਸ ਹਾਦਸੇ ਦੇ ਪੀੜਤਾਂ ਲਈ ਪੰਜਾਬ ਸਰਕਾਰ ਤੋਂ ਸਹਾਇਤਾ ਰਾਸ਼ੀ ਦੀ ਮੰਗ। ਮ੍ਰਿਤਕਾਂ ਦੇ ਪਰਿਵਾਰਾਂ ਨੇ ਲਾਇਆ ਧਰਨਾ, ਹਾਦਸੇ 'ਚ ਅੱਠ ਲੋਕਾਂ ਦੀ ਗਈ ਸੀ ਜਾਨ। ਨਿਹੰਗ ਸਿੰਘਾਂ ਦੇ ਮਹੱਲੇ ਨਾਲ ਸੰਪੰਨ ਹੋਇਆ ਸ਼ਹੀਦੀ ਜੋੜ ਮੇਲ। ਆਖਰੀ ਦਿਨ ਨਿਹੰਗ ਸਿੰਘਾਂ ਨੇ ਦਿਖਾਏ ਜੰਗਜੂ ਕਰਤੱਵ, ਲੋਕਾਂ ਦੀ ਖਿੱਚ ਦਾ ਰਹੇ ਕੇਂਦਰ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਅਤੇ ਅਹਿਮ ਖਬਰ ਦੇ ਨਾਲ, jagjit singh dallewal ਦੇ ਨਾਲ ਜੁੜੀ ਹੋਈ। ਮਰਨ ਵਰਤ ਤੇ ਨੇ jagjit singh dallewal, ਤੇਤੀਵਾਂ ਦਿਨ ਹੈ, ਪਰ ਦੂਜੇ ਪਾਸੇ supreme court ਦੇ ਵੱਲੋਂ ਕਈ ਸਖਤ ਟਿੱਪਣੀਆਂ ਕਰ ਦਿੱਤੀਆਂ ਗਈਆਂ ਨੇ। supreme court ਦੇ ਵੱਲੋਂ ਕਿਹਾ ਗਿਆ ਕਿ ਹਸਪਤਾਲ ਜਾਣ ਤੋਂ ਰੋਕਣਾ ਖੁਦਕੁਸ਼ੀ ਲਈ ਉਕਸਾਉਣ ਦੇ ਬਰਾਬਰ ਹੈ ਅਤੇ ਇਕੱਠ ਜ਼ਰੀਏ jagjit singh dallewal ਨੂੰ ਹਸਪਤਾਲ ਜਾਣ ਤੋਂ ਰੋਕਣਾ ਗਲਤ ਹੈ। supreme court ਦੇ ਵਿੱਚ ਸੁਣਵਾਈ ਹੋਈ ਹੈ jagjit singh dallewal ਦੇ ਮਾਮਲੇ ਨੂੰ ਲੈ ਕੇ, ਜਿਸ ਦੇ ਵਿੱਚ ਕਿਹਾ ਗਿਆ ਕਿ ਜੇ ਪੰਜਾਬ ਸਰਕਾਰ ਨੂੰ ਕੇਂਦਰ ਦੀ ਮਦਦ ਚਾਹੀਦੀ ਹੈ ਤਾਂ ਅਸੀਂ ਇਸ ਸੰਬੰਧੀ ਹੁਕਮ ਦੇਵਾਂਗੇ। ਇਹ ਵੀ ਕਿਹਾ ਗਿਆ ਕਿ ਲੱਗਦਾ ਇਹ ਹੈ ਕਿ dallewal ਤੇ ਦਬਾਅ ਬਣਾਇਆ ਜਾ ਰਿਹਾ ਹੈ, ਕਿਸਾਨ ਆਗੂਆਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ ਹੈ। jagjit singh dallewal ਨੂੰ ਕਿਹਾ ਗਿਆ ਕਿ ਉਹ ਮਰਨ ਵਰਤ ਭਾਵੇਂ ਜਾਰੀ ਰੱਖਣ ਪਰ ਸਮੇਂ ਤੇ ਦਵਾਈ ਲੈਣ। dallewal ਨੂੰ ਹਸਪਤਾਲ ਸ਼ਿਫਟ ਕਰਨ ਤੋਂ ਬਾਅਦ ਗੱਲਬਾਤ ਹੋਵੇਗੀ। ਵੱਡੀ ਟਿੱਪਣੀ, ਸਖਤ ਟਿੱਪਣੀਆਂ ਇਸ ਦੇ ਵਿੱਚ ਕੀਤੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਕਿ ਪਹਿਲਾਂ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਵੇ, ਬਾਅਦ ਦੇ ਵਿੱਚ ਹੀ ਮੰਗਾਂ ਬਾਰੇ ਗੱਲਬਾਤ ਹੋਵੇਗੀ। ਸ਼ਿਫਟ ਕਰਨ ਤੋਂ ਬਾਅਦ ਮੰਗਾਂ ਤੇ ਵਿਚਾਰ ਚਰਚਾ ਹੋਵੇਗੀ। ਇਸ ਪੂਰੇ ਮਾਮਲੇ ਤੇ ਕੇਂਦਰ ਸਰਕਾਰ ਕੀ ਕਰ ਰਹੀ ਹੈ? supreme court ਦੇ ਵੱਲੋਂ ਕੇਂਦਰ ਸਰਕਾਰ ਨੂੰ ਵੀ ਫਟਕਾਰ ਲਾਈ ਗਈ ਹੈ ਤੇ ਨਾਲ ਹੀ ਪੰਜਾਬ ਸਰਕਾਰ ਦੇ ਜਵਾਬ ਤੋਂ ਵੀ ਨਜ਼ਰ ਆਇਆ ਪੇਸ਼ ਹੋਏ ਸਨ। ਪੰਜਾਬ ਸਰਕਾਰ ਨੇ supreme court ਦੇ ਵਿੱਚ ਆਪਣਾ ਪੱਖ ਰੱਖਿਆ। ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜੇ jagjit singh dallewal ਨੂੰ, ਪੰਜਾਬ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਨੇ ਤਾਂ ਕੇਂਦਰ ਸਰਕਾਰ ਧਿਆਨ ਕਿਉਂ ਨਹੀਂ, ਸੀਮਤ ਵਿਕਲਪ ਨੇ। ਪੰਜਾਬ ਸਰਕਾਰ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਨੇ ਤੇ ਉਧਰ ਪੰਜਾਬ ਪੁਲਿਸ ਫਾਇਰ ਐਸੋਸੀਏਸ਼ਨ ਸਪੋਰਟ ਕਰਨੀ ਚਾਹੀਦੀ ਹੈ। dallewal ਨੇ ਕਿਸਾਨਾਂ ਲਈ ਆਪਣਾ ਜੀਵਨ ਖਤਰੇ 'ਚ ਪਾਇਆ। ਪੰਜਾਬ ਸਰਕਾਰ ਦੇ ਜਵਾਬ ਤੋਂ supreme court ਦੂਜੇ ਪਾਸੇ ਅਸੰਤੁਸ਼ਟ ਨਜ਼ਰ ਆਇਆ। ਪੰਜਾਬ ਸਰਕਾਰ ਨੂੰ ਜੇ ਮਦਦ ਚਾਹੀਦੀ ਹੈ ਤਾਂ ਕੇਂਦਰ ਦੇਵੇ। ਤਾਂ ਦੱਸ ਦਈਏ ਕਿ jagjit singh dallewal ਨੂੰ ਲੈ ਕੇ supreme court ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਤੇ supreme court ਦੇ ਵੱਲੋਂ ਕਿਹਾ ਗਿਆ ਕਿ jagjit singh dallewal ਨੂੰ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ, ਹਸਪਤਾਲ ਦੇ ਵਿੱਚ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ। ਤਾਂ ਪੰਜਾਬ ਸਰਕਾਰ ਨੇ ਕਿਹਾ ਕਿ jagjit singh dallewal ਨੂੰ ਉੱਥੋਂ ਉਠਾਉਣਾ ਔਖਾ ਹੈ। ਅਗਰ ਜੇਕਰ ਅਸੀਂ ਉੱਥੋਂ jagjit singh dallewal ਨੂੰ ਚੁੱਕਦੇ ਹਾਂ, ਹਸਪਤਾਲ ਦੇ ਵਿੱਚ ਸ਼ਿਫਟ ਕਰਦੇ ਹਾਂ, ਤਾਂ ਹੋਰ ਜਾਨਾਂ ਵੀ ਜਾ ਸਕਦੀਆਂ ਨੇ। ਜਿਸ ਤੇ supreme court ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੂੰ ਮਦਦ ਚਾਹੀਦੀ ਹੈ ਤਾਂ ਅਸੀਂ ਕੇਂਦਰ ਸਰਕਾਰ ਨੂੰ ਹੁਕਮ ਦੇਵਾਂਗੇ।
ਮਾਣਯੋਗ ਅਦਾਲਤ ਵੱਲੋਂ ਸਖਤ ਟਿੱਪਣੀ ਕੀਤੀ ਗਈ ਹੈ ਕਿ ਜਿਹੜੇ ਕਿਸਾਨ ਆਗੂ ਆ, ਉਹਨਾਂ ਵੱਲੋਂ jagjit singh dallewal ਉੱਤੇ ਇਸ ਵਕਤ ਦਬਾਅ ਬਣਾਇਆ ਜਾ ਰਿਹਾ, ਜਿਹੜਾ ਮਰਨ ਵਰਤ ਆ ਜਿਹੜਾ ਉਹਨਾਂ ਵੱਲੋਂ ਰੱਖਿਆ ਗਿਆ ਹੈ ਕਿ ਉਸ ਨੂੰ ਨਾ ਤੋੜਿਆ ਜਾਵੇ। ਅਭਿਮਨਿਊ ਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਪਏ ਆ, ਮਾਣਯੋਗ ਅਦਾਲਤ ਵੱਲੋਂ ਸਖਤ ਟਿੱਪਣੀ ਕੀਤੀ ਗਈ ਹੈ, ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਕੁਝ ਅਜਿਹੇ ਵਿਅਕਤੀ ਹੈਗੇ ਨੇ, ਕੁਝ ਅਜਿਹੇ ਕਿਸਾਨ ਆਗੂ ਹੈਗੇ ਨੇ ਬਿਨਾਂ ਨਾਮ ਲਏ ਕਿ ਜਿਨ੍ਹਾਂ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਕਿ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿੱਦਾਂ ਦੇਖਦੇ ਪਏ ਹੋ?
देखिए, मुझे लगता है कि अभी जो माननीय supreme court में जो आज सुनवाई हुई है, उसका पूरा विश्लेषण करने के बाद हम शाम को उस पर अपना पक्ष रखेंगे। और जहां तक बात है दबाव बनाने की, तो मैं एक बात स्पष्ट कर दूं, क्लियर कर दूं, सरदार jagjit singh dallewal जी अपनी स्वेच्छा से और दोनों फॉर्मों की रणनीति के अनुसार उन्होंने छब्बीस तारीख से अपना आमरण अनशन शुरू किया है और वो मंच पे आके भी ये बात कह चुके हैं कि या तो आंदोलन जीतेंगे या फिर मरेंगे। ये उनके शब्द हैं। अभी तीन चार दिन पहले जब संस्थाओं द्वारा करी जाती हैं तो फिर बहुत बड़े और गंभीर कई केंद्र सरकार को भी निर्देशित करना चाहिए कि भाई संसद की कमी ये कहा है कि एम एस पी गारंटी होनी चाहिए, एम एस पी गारंटी किसानों को मिलनी चाहिए, उसके बावजूद केंद्र सरकार को तो एक शब्द तक नहीं बोल रहा माननीय supreme court. और सारी बातें jagjit singh को उनके ऊपर ही कोशिश करी लगता है कि आ, इसको ठीक तरीके की ये अप्रोच नहीं है। माननीय supreme court को जरूरी दिशा निर्देश केंद्र सरकार को देने चाहिए।
ਮੈਨੂੰ ਬਹੁਤ ਨਜ਼ਦੀਕੀ ਹੈ ਤੁਸੀਂ dallewal ਸਾਹਿਬ ਦੇ, ਮੈਂ dallewal ਸਾਹਿਬ ਦੇ ਨਾਲ ਲਗਾਤਾਰ ਮੀਟਿੰਗ ਕਰਦੇ ਪਏ ਨੇ, ਲਗਾਤਾਰ ਧਾਰਮਿਕ ਜਿਹੜੇ ਆਗੂ ਨੇ ਉਹ ਪਹੁੰਚ ਰਹੇ ਨੇ ਇੱਥੇ, ਸਾਹਿਬ ਵੱਲੋਂ ਆਪਣਾ ਪ੍ਰਤੀਕਰਮ ਵੀ ਦਿੱਤਾ ਜਾਵੇ।
देखिए, हो सकता है dallewal साहब अपना अपना पक्ष भी, कुछ वैसे आदमी भी जानबूझ के पूरे मूवमेंट को टारगेट करने के लिए भी इस तरीके की बयानबाजी कुछ लोगों द्वारा की जा रही है। कहने पे अनशन कर लिया, ये कर लिया, ये जो गैर जरूरी बातें जो फैलाई जा रही हैं कुछ और भी लोगों द्वारा, और उसके बाद फिर सेंट्रल का ये रुख रहना जो हरियाणा सरकार को रिप्रेजेंट कर रहे थे तुषार मेहता जी, और उसके बाद फिर ये चर्चाएं चलना गुमराह करने का प्रयास कर रहे हैं इस तरीके की बयानबाजी करके। बाकी सरदार jagjit singh dallewal जी बढ़िया अपना स्टैंड है, वो बहुत जल्दी पूरे देश के सामने होगा।
ਮੈਨੂੰ ਕਦ ਤੱਕ ਉਮੀਦ ਕੀਤੀ ਜਾ ਸਕਦੀ, ਕਿਉਂਕਿ ਬੜਾ ਅਹਿਮ ਮੁੱਦਾ ਇਸ ਵਕਤ ਸਿੱਧੀ dallewal ਸਾਹਿਬ ਦੇ ਉੱਤੇ ਗੱਲ ਆ ਕੇ ਲੱਗਦਾ ਹੈ ਕਿ ਉਹ ਮੁਖਰ ਹੋ ਕੇ ਇਸ ਮੁੱਦੇ ਉੱਤੇ ਗੱਲਬਾਤ ਕਰਨਗੇ?
देखिए, वो दोनों जो हमारे दोनों मोर्चों की रणनीति होगी उसके अनुसार वो बयान रखेंगे अपना, और मुझे लगता है कि आज शाम तक उनका पक्ष आ जाएगा यदि उनका स्वास्थ्य इजाजत देगा तो।
ਤਾਂ jagjit singh dallewal ਦਾ ਮਰਨ ਵਰਤ ਜਾਰੀ ਹੈ, ਤੇਤੀਵਾਂ ਦਿਨ ਹੈ ਤੇ ਉਧਰ Punjab Police Family Welfare Association ਦੇ ਵੱਲੋਂ ਵੀ ਕਿਸਾਨਾਂ ਨੂੰ ਸਮਰਥਨ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਸਾਨੂੰ ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। dallewal ਨੇ ਕਿਸਾਨਾਂ ਲਈ ਆਪਣਾ ਜੀਵਨ ਖਤਰੇ 'ਚ ਪਾਇਆ ਅਤੇ ਸਭ ਤੋਂ ਪਹਿਲਾਂ jagjit singh dallewal ਦੀ ਸਿਹਤ ਜ਼ਰੂਰੀ ਹੈ। ਤਾਂ ਐਸੋਸੀਏਸ਼ਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ। Punjab Police Family Welfare Association ਹੈ ਜੋ ਖਨੌਰੀ ਬਾਰਡਰ ਪਹੁੰਚੇ, ਜਿਨ੍ਹਾਂ ਦੇ ਵੱਲੋਂ jagjit singh dallewal ਦਾ ਸਮਰਥਨ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। dallewal ਨੇ ਕਿਸੇ ਹੋਰ ਲਈ ਨਹੀਂ ਬਲਕਿ ਕਿਸਾਨਾਂ ਲਈ ਆਪਣਾ ਜੀਵਨ ਦਾਅ ਤੇ ਲਾਇਆ ਹੈ, ਜੀਵਨ ਨੂੰ ਖਤਰੇ 'ਚ ਪਾਇਆ ਹੈ, ਪਰ ਸਭ ਤੋਂ ਪਹਿਲਾਂ jagjit singh dallewal ਦੀ ਸਿਹਤ ਜ਼ਰੂਰੀ ਹੈ। ਤਾਂ ਪ੍ਰੈਸ ਕਾਨਫਰੰਸ ਕਰਕੇ ਪੱਖ ਵੀ ਰੱਖਿਆ ਗਿਆ ਸਮਰਥਨ ਫੈਮਿਲੀ ਵੈਲਫੇਅਰ ਦੇ ਵੱਲੋਂ।
ਔਰ ਮੇਰੇ ਨਾਲ ਸਾਡੇ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਆਪਣੇ ਵੱਲੋਂ ਆਪਣੀ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਪੰਜਾਬੀਆਂ ਲਈ, ਕਿਸਾਨੀ ਲਈ ਅਸੀਂ ਤੁਹਾਨੂੰ ਤੁਸੀਂ ਭੰਗ ਕਰੋ, ਛੱਡੋ ਔਰ ਤਕੜੇ ਹੋ ਕੇ ਇਸ ਸੰਘਰਸ਼ ਨੂੰ ਲੜੋ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਤੁਹਾਡੀ ਪਿੱਠ ਤੇ ਹੈ, ਤੁਹਾਡੀ ਜਿੱਤ ਹੋਏਗੀ, ਪਰ ਤੁਹਾਡੀ ਜ਼ਿੰਦਗੀ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜਿੰਦਾ ਰਹੋਗੇ ਤਾਂ ਇਹ ਸੰਘਰਸ਼ ਵੀ ਜਿੱਤਿਆ ਜਾਏਗਾ ਤੇ ਆਉਣ ਵਾਲੇ ਹੋਰ ਵੀ ਸੰਘਰਸ਼ ਜਿੱਤੇ ਜਾਣਗੇ। ਸੋ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ Punjab Police Family Welfare Association ਦੇ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅੱਜ dallewal ਸਾਹਿਬ ਦੀ ਇਸ ਜੋ ਉਹਨਾਂ ਨੇ ਸੰਘਰਸ਼ ਵਿੱਢਿਆ ਹੋਇਆ, ਉਹਨੂੰ ਅਸੀਂ ਆਪਣੀ ਸਪੋਰਟ ਦਿੰਦੇ ਹਾਂ, ਉਹਨੂੰ ਸਮਰਥਨ ਦਿੰਦੇ ਹਾਂ, ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜਥੇਬੰਦੀ ਨੇ ਜਿਹੜਾ ਤੀਹ ਤਰੀਕ ਨੂੰ, ਆਉਣ ਵਾਲੀ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਅਸੀਂ ਉਹਦੇ 'ਚ ਜ਼ੋਰ ਸ਼ੋਰ ਨਾਲ ਸ਼ਾਮਲ ਹੋਵਾਂਗੇ ਔਰ ਇਸ ਬੰਦ ਨੂੰ ਕਾਮਯਾਬ ਕਰਾਉਣ ਦੇ ਵਿੱਚ ਆਪਣਾ ਟਿੱਲ ਦਾ ਜ਼ੋਰ ਲਾਵਾਂਗੇ।
ਨਵੰਬਰ ਨੂੰ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਦਾ ਵੀ ਸਮਰਥਨ ਕਰਨ ਦਾ ਐਲਾਨ ਕੀਤਾ ਗਿਆ ਇਸ ਐਸੋਸੀਏਸ਼ਨ ਦੇ ਵੱਲੋਂ।
और उनसे बाईं तरफ दिलबाग सिंह हरिगढ़ जी बैठे हैं। साथियों, आज बहुत कई महत्वपूर्ण मुद्दों पे आपके साथ बातचीत करनी है, आपके माध्यम से पूरे देशवासियों तक संदेश पहुंचाना है। इसीलिए मैं सबसे पहले निवेदन करता हूं आदरणीय काका सिंह कोटड़ा जी, वो अपनी बात रखेंगे। आदरणीय काका सिंह जी।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਦੇਸ਼ ਵਾਸੀਆਂ ਦੀ ਇੱਕ ਭਾਵਨਾਵਾਂ ਸੀ। ਪਤਾ ਹੈ ਕਿ jagjit singh dallewal ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ, ਜਿਹਦਾ ਅੱਜ ਤੇਤੀਵਾਂ ਦਿਨ ਹੋ ਗਿਆ। ਤੇਤੀ ਦਿਨਾਂ ਦੇ ਵਿੱਚ ਪੂਰੇ ਦੇ ਦਰਸ਼ਨ ਕਰਨਾ ਚਾਹੁੰਦੇ ਆ। ਹਰੇਕ ਦੀ ਇੱਛਾ ਹੈ। ਬਹੁਤ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬਜ਼ੁਰਗ, ਜਦੋਂ ਅਸੀਂ ਇਕੱਠੇ ਹੋਏ ਆ, dallewal ਸਾਹਿਬ ਨੇ ਮੈਨੂੰ ਇਹ ਕਿਹਾ ਕਿ ਸ਼ਬਦ ਵਰਤ ਰਹੇ ਹੋ ਵੀ dallewal ਸਾਹਿਬ ਦੇ ਦਰਸ਼ਨ ਕਰਨੇ ਆ। ਤੋਂ ਮੇਰੀ ਭਾਵਨਾ ਹੈ ਕਿ ਮੈਂ ਪੂਰੇ ਦੇਸ਼ ਦੇ ਵਿੱਚ ਇਸ ਮੋਰਚੇ ਨੂੰ ਖੜਾ ਕਰਨ ਵਾਸਤੇ ਵੱਡੀਆਂ ਵੱਡੀਆਂ ਸਟੇਟਾਂ ਦੇ ਵਿੱਚ ਕਿਸਾਨ ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ, ਲੱਖਾਂ ਲੋਕਾਂ ਦਾ ਇਸ ਮੋਰਚੇ ਨਾਲ ਜੁੜਿਆ ਹੋਇਆ, ਜਿਹੜੇ ਇਸ ਵਕਤ ਤਿੰਨ ਮੋਰਚੇ ਪੂਰੇ ਚੱਲ ਰਹੇ ਨੇ, ਰਤਨਪੁਰਾ, ਖਨੌਰੀ, ਸ਼ੰਭੂ। ਉਹਦੇ ਵਿੱਚ ਦੀ ਕੀ ਹੋਇਆ, ਕੀ ਗਿਆ, ਮੇਰੀ ਭੈਣ ਕਿ ਤੁਸੀਂ ਜਲਦੀ ਹੀ ਜਿਹੜੀ ਸੰਗਤ ਹੈ ਪੂਰੇ ਦੇਸ਼ ਦੀ, ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਇੱਕ ਸੰਦੇਸ਼ ਦਿਓ, ਖਨੌਰੀ ਸੱਦੋ ਤੇ ਮੈਂ ਸਾਰਿਆਂ ਦੇ ਦਰਸ਼ਨ ਕਰਾਂ। ਅਸੀਂ ਫਿਰ ਉਹ ਮੀਟਿੰਗ ਦੇ ਵਿੱਚ ਵਿਚਾਰਿਆ, ਸਾਡੇ ਫੋਰਮ ਦੇ ਵਿੱਚ ਦੋਨੇ ਫੋਰਮਾਂ ਨੇ, ਕਿ ਵੀ ਠੀਕ ਹੈ ਜਿਹੜੀ dallewal ਸਾਹਿਬ ਦੀ ਇੱਛਾ ਹੈ, ਕਿਉਂਕਿ ਜਦੋਂ ਬੰਦਾ ਸੋਚਦਾ ਇਕੱਲਾ ਸਾਰੀ ਸਥਿਤੀ ਨੂੰ, ਉਹਦੇ ਅੰਦਰੋਂ ਮਨ ਚੋਂ ਜਿਹੜੀ ਭਾਵਨਾਵਾਂ ਆਉਂਦੀ ਆ, ਤੋਂ ਜਿਹੜੀ ਸਥਿਤੀ 'ਚ dallewal ਸਾਹਿਬ ਜਾ ਰਹੇ ਨੇ, ਤਾਂ ਉਹ ਮਨ ਦੀ ਉਹਨਾਂ ਦੀ ਭਾਵਨਾ ਹੈ ਕਿ ਮੈਂ ਲੱਖਾਂ ਲੋਕਾਂ ਦੇ ਵਿੱਚ ਆ ਕੇ ਹੋ ਸਕਿਆ ਜੇ ਇੱਕ ਦੋ ਸ਼ਬਦ ਜ਼ਰੂਰ ਬੋਲਾਂ। ਤਾਂ ਉਹ ਅਸੀਂ ਫੈਸਲਾ ਕੀਤਾ ਕਿ ਚਾਰ ਤਰੀਕ ਨੂੰ, ਜਾਣੇ ਚਾਰ ਜਨਵਰੀ ਨੂੰ, ਐਸੇ ਜਗ੍ਹਾ ਦੇ ਵਿੱਚ ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰਾਂਗੇ। ਲੱਖਾਂ ਲੋਕ ਉਹਦੇ ਵਿੱਚ ਆਉਣਗੇ ਪੂਰੇ ਭਾਰਤ ਦੇ ਵਿੱਚੋਂ, ਇਕੱਲੇ ਪੰਜਾਬ ਚੋਂ ਨਹੀਂ, ਸਾਡੇ ਹਰਿਆਣਾ, ਉੱਤਰ ਪ੍ਰਦੇਸ਼, ਸਾਰੀਆਂ ਸਟੇਟਾਂ ਦੇ ਜਿੱਥੇ ਜਿੱਥੇ dallewal ਸਾਹਿਬ ਗਏ ਨੇ, ਜਿੱਥੇ ਜਿੱਥੇ ਕੰਮ ਕੀਤਾ, ਮੀਟਿੰਗਾਂ ਕੀਤੀਆਂ ਨੇ, ਜਿੱਥੇ ਸਾਡੇ ਦੋਨੇ ਫੋਰਮ ਦੇ ਜਿਹੜੇ ਲੋਕ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਚਾਰ ਜਨਵਰੀ ਨੂੰ ਕਰਾਂਗੇ, ਜਿਹਦੇ ਵਿੱਚ dallewal ਸਾਹਿਬ ਜ਼ਰੂਰ ਕੋਸ਼ਿਸ਼ ਕਰਨਗੇ, ਜਿਹੇ ਜਿਹੀ ਉਹਨਾਂ ਦੀ ਪੋਜੀਸ਼ਨ ਹੈ, ਜਿਹੇ ਜਿਹੀ ਹਾਲਾਤ ਹੈ, ਜਿਹੇ ਜਿਹਾ ਮਾਹੌਲ ਬਾਹਰੋਂ ਸਰਕਾਰਾਂ ਵੀ ਰਚ ਰਹੀਆਂ ਨੇ, ਪਰ ਇਸ ਨੂੰ ਮੰਨਦੇ ਹੋਏ ਕਿ ਰਾਤ ਜਿਹੜੀ ਮੈਨੂੰ ਡੱਲੇਵਾਲ ਸਾਹਿਬ ਨੇ ਕਹੀ ਹੈ, ਉਹਨਾਂ ਦੀ ਅਸੀਂ ਬੇਨਤੀ ਪ੍ਰਵਾਨ ਕੀਤੀ। ਸਾਡੇ ਪਹਿਲਾਂ ਤਾਂ ਮੈਂ ਦੋਨੇ ਫੋਰਮਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਉਹਨਾਂ ਦੀ ਭਾਵਨਾ ਸੀ ਡੱਲੇਵਾਲ ਸਾਹਿਬ ਦੀ, ਉਹਨਾਂ ਨੇ ਪ੍ਰਵਾਨ ਕੀਤੀ। ਚਾਰ ਜਨਵਰੀ ਨੂੰ ਇੱਥੇ ਬਹੁਤ ਵੱਡਾ ਕਿਸਾਨਾਂ ਦਾ ਇਕੱਠ ਹੋਊਗਾ ਤੇ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਸਾਹਿਬ ਉਹਦੇ ਦੋ ਸ਼ਬਦ ਜ਼ਰੂਰ ਬੋਲਣ। ਜੋ ਹੁਣ ਤੱਕ ਦੀ ਸਥਿਤੀ ਹੈ, ਜੋ ਸਰਕਾਰ ਨੇ ਕੀਤਾ, ਜੋ ਕਿਸਾਨਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਰਿਆਂ ਦਾ ਉਹ ਜਿਹੜਾ ਉਹਦੇ ਚਾਰ ਤਰੀਕ ਨੂੰ ਇੱਥੇ ਬੋਲਿਆ ਵੀ ਜਾਊਗਾ, ਖੁੱਲ੍ਹ ਕੇ ਸਾਰੇ ਬੁਲਾਰਿਆਂ ਨੂੰ ਬੁਲਾਇਆ ਵੀ ਜਾਊਗਾ। ਧੰਨਵਾਦ। ਅਗਲੀ ਗੱਲ ਮੈਨੂੰ ਕਰ।
बहुत बहुत धन्यवाद काका सिंह कोटड़ा जी का। मैं निवेदन करूंगा आदरणीय सुखजिंदर सिंह खोसा जी, वो तीस तारीख की तैयारियों के बारे में आपको अवगत कराएंगे।
ਪ੍ਰੈਸ ਵਾਲੇ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਸੰਘਰਸ਼ ਆ ਉਹ ਬੜਾ ਪੀਸਫੁੱਲ ਚੱਲ ਰਿਹਾ, ਜਿੱਥੇ ਸਾਡੇ jagjit singh ji dallewal ਛੱਬੀ ਨਵੰਬਰ ਤੋਂ ਲੈ ਕੇ ਆ ਜਿਹੜਾ ਬੱਤੀਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਤੇਤੀਵਾਂ ਦਿਨ ਹੋ ਗਿਆ, ਤੇ ਉਸ ਨੂੰ ਵੇਖਦਿਆਂ ਹੋਇਆਂ ਜਿਹੜਾ ਤੀਹ ਤਰੀਕ ਨੂੰ ਸਾਰਾ ਪੰਜਾਬ ਬੰਦ ਦਾ ਸੱਦਾ ਦੇ ਰਹੇ ਆ। ਔਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਹੋਰ ਆ ਤੇ ਬਾਕੀ ਜਿਵੇਂ ਬੱਸਾਂ ਵਾਲਾ ਮਹਿਕਮਾ ਹੋਵੇ, ਚਾਹੇ ਸਾਡੇ ਕੋਲ ਜਿਵੇਂ ਪਟਵਾਰੀ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਬਲਰਾਜ ਸਿੰਘ ਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਕਾਲੇ ਬਿੱਲੇ ਲਾ ਕੇ ਉਸ ਦਿਨ ਕੋਈ ਕੰਮ ਨਹੀਂ ਕਰਾਂਗੇ। ਤੇ ਜੇ ਮੈਂ ਗੱਲ ਕਰਾਂ ਜਿੰਨੇ ਵੀ ਰਿਕਸ਼ਾ ਚਾਲਕ ਨੇ, ਟਰਾਂਸਪੋਰਟਰ ਨੇ, ਜਿੰਨੇ ਵੀ ਬੱਸਾਂ ਵਾਲੇ ਅਦਾਰੇ ਨੇ, ਜੋ ਸਾਰੇ ਅਦਾਰੇ ਨੇ, ਉਹਨਾਂ ਨੇ ਇੱਕ ਵੱਡਾ ਵਿਸ਼ਵਾਸ ਜਤਾਇਆ ਕਿ ਤੀਹ ਤਰੀਕ ਨੂੰ ਟੋਟਲ ਪੰਜਾਬ ਦਾ ਅਸੀਂ ਬੰਦ ਦਾ ਸਮਰਥਨ ਕਰਾਂਗੇ, ਜਿਹੜਾ ਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਜਿਹੜੀਆਂ ਦੁਕਾਨਾਂ ਵੀ ਬੰਦ ਕਰਾਂਗੇ, ਕੇਵਲ ਤੇ ਕੇਵਲ ਇਕੱਲੇ ਹਸਪਤਾਲ ਤੇ ਜੇ ਕੋਈ ਐਮਰਜੈਂਸੀ ਆ ਉਹ ਅਸੀਂ ਲਗਾਉਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਜਿੱਥੇ ਅੱਜ ਤੇਤੀ ਦਿਨ ਬੀਤ ਜਾਣ ਤੇ ਸਰਕਾਰ ਹਾਲੇ ਵੀ ਕੁੰਭਕਰਨੀ ਨੀਂਦ ਸੁੱਤੀ ਪਈ ਆ, ਜਿਸ ਨੂੰ ਅਸੀਂ ਜਗਾਉਣ ਦੀ ਬਾਬਤ ਇਹ ਜਿਹੜਾ ਤੀਹ ਨੂੰ ਬੰਦ ਦਾ ਸੱਦਾ ਦਿੱਤਾ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੀ ਐਜੀਟੇਸ਼ਨ ਆ ਇਹ ਇੱਕ ਕਿਸਾਨਾਂ ਲਈ ਐਜੀਟੇਸ਼ਨ ਆ, ਕਿਸਾਨੀ ਬਚਾਉਣ ਲਈ ਐਜੀਟੇਸ਼ਨ ਆ, ਤਾਂ ਜੋ ਕਿ ਟੋਟਲ ਹਵਾਮ ਨੂੰ ਅਸੀਂ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਾਗਰੂਕ ਕਰਦੇ ਹਾਂ, ਕਿਸਾਨ ਵੀਰੋ, ਤੁਸੀਂ ਸਾਰੇ ਜਾਣਿਆਂ ਨੇ ਤੀਹ ਤਰੀਕ ਨੂੰ ਆਪਦੇ ਕੀਮਤੀ ਰੁਝੇਵੇਂ ਛੱਡ ਕੇ ਇਸ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਯੋਗਦਾਨ ਬਣਾਉਣਾ, ਕਿਉਂਕਿ ਅੱਜ ਲੋੜ ਆ ਕਿਸਾਨੀ ਤੇ ਪਹਿਰਾ ਦੇਣ ਤੇ, ਜਵਾਨੀ ਤੇ ਪਹਿਰਾ ਦੇਣ ਤੇ ਲੋੜ ਆ, ਕਿਉਂਕਿ ਜਿਹੜੇ ਕਿੱਤੇ ਨੇ ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ। ਜੇ ਕਿਸਾਨੀ ਖਤਮ ਹੁੰਦੀ ਆ ਤੇ ਹੋ ਸਕਦਾ ਸਾਰੀ ਚੈਨ ਹੀ ਮਤਲਬ ਟੁੱਟ ਸਕਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਆਪਾਂ ਤੀਹ ਦਾ ਬੰਦ ਦਾ ਸੱਦਾ ਇਹਨੂੰ ਵੱਡਾ ਸਫਲ ਬਣਾਈਏ। ਜਿੰਨੇ ਟਰੈਕਟਰ ਟਰਾਲੀਆਂ ਸਾਰੇ ਆਪਣੇ ਉੱਥੇ ਸ਼ਹਿਰਾਂ ਦੇ ਵਿੱਚ ਹੋਣ, ਤਾਂ ਜੋ ਕਿ ਕੋਈ ਵੀ ਵਹੀਕਲ ਜਿਹੜਾ ਉੱਥੇ ਕੋਈ ਆਵਾਜਾਈ ਜਿਹੜੀ ਪੂਰੀ ਠੱਪ ਕਰ ਸਕੀਏ। ਇੰਨੀਆਂ ਬੇਨਤੀਆਂ ਕਰਦਾ, ਦਾਸ ਬੇਨਤੀ ਕਰਦਾ।
बहुत बहुत धन्यवाद आदरणीय सुखजिंदर सिंह खोसा जी का। दो बातें बोल दूं, उसके बाद आप बोल दीजिएगा, ठीक है। आ, मैं साथियों, हमारे अन्य सीनियर लीडर भी बोलने हैं, उनको भी बड़े महत्वपूर्ण विषय आपके साथ साझा करने हैं। मैं उनसे अनुमति लेके दो महत्वपूर्ण बातें आपके साथ साझा करना चाह रहा हूं। पहली बात जो आदरणीय काका सिंह कोटड़ा जी ने कही, दोनों फोरमों के नेताओं के लिए सरदार jagjit singh dallewal जी ने यह संदेश दिया था कि भाई अलग अलग डॉक्टरों की रिपोर्ट्स आ रही हैं कि उनकी स्थिति बहुत गंभीर है, उनकी स्थिति बड़ी नाजुक है।
ਬੁਲੇਟਿਨ ਚ ਅੱਗੇ ਵਧਦੇ ਹਾਂ। ਰਾਹੁਲ ਗਾਂਧੀ ਦੇ ਵੱਲੋਂ ਡਾਕਟਰ ਮਨਮੋਹਨ ਸਿੰਘ ਦੇ ਅੰਤਿਮ ਸੰਸਕਾਰ ਦੀ ਥਾਂ ਤੇ ਸਵਾਲ ਚੁੱਕੇ ਗਏ ਨੇ ਕਿ ਕੇਂਦਰ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਦਾ ਅਪਮਾਨ ਕੀਤਾ ਹੈ। ਰਾਹੁਲ ਗਾਂਧੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਨਿਗਮ ਬੋਧ ਘਾਟ ਤੇ ਸੰਸਕਾਰ ਡਾਕਟਰ ਮਨਮੋਹਨ ਸਿੰਘ ਦਾ ਵੱਡਾ ਅਪਮਾਨ ਹੈ। ਡਾਕਟਰ ਮਨਮੋਹਨ ਸਿੰਘ ਨੇ ਦਸ ਸਾਲ ਦੇਸ਼ ਦੀ ਸੇਵਾ ਨਿਭਾਈ ਹੈ ਤੇ ਡਾਕਟਰ ਮਨਮੋਹਨ ਸਿੰਘ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਸੰਭਾਲਿਆ ਹੈ। ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਰਾਜਘਾਟ ਤੇ ਅੰਤਿਮ ਸੰਸਕਾਰ ਹੁੰਦਾ ਹੈ, ਪਰ ਡਾਕਟਰ ਮਨਮੋਹਨ ਸਿੰਘ ਦਾ ਇੱਥੇ ਸੰਸਕਾਰ ਨਹੀਂ ਕੀਤਾ ਗਿਆ ਤੇ ਡਾਕਟਰ ਮਨਮੋਹਨ ਸਿੰਘ ਸਭ ਤੋਂ ਉੱਚੇ ਸਨਮਾਨ ਅਤੇ ਸਮਾਰਕ ਦੇ ਹੱਕਦਾਰ ਨੇ। ਤਾਂ ਦੱਸ ਦਈਏ ਕਿ ਡਾਕਟਰ ਮਨਮੋਹਨ ਸਿੰਘ ਦੇ ਸੰਸਕਾਰ ਤੋਂ ਬਾਅਦ ਵੀ ਵਿਵਾਦ ਜਾਰੀ ਹੈ ਕਿ ਆਖਿਰਕਾਰ ਉਹਨਾਂ ਦਾ ਸੰਸਕਾਰ ਨਿਗਮ ਬੋਧ ਘਾਟ 'ਚ ਕਿਉਂ ਕੀਤਾ ਗਿਆ। ਤਾਂ ਹੁਣ ਕਾਂਗਰਸ ਦੇ ਸੀਨੀਅਰ ਆਗੂ ਤੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ ਕਿ ਡਾਕਟਰ ਮਨਮੋਹਨ ਸਿੰਘ ਦੇ ਅੰਤਿਮ ਸੰਸਕਾਰ ਦੀ ਥਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਇਹ ਕੇਂਦਰ ਸਰਕਾਰ ਦੇ ਵੱਲੋਂ ਡਾਕਟਰ ਮਨਮੋਹਨ ਸਿੰਘ ਦਾ ਅਪਮਾਨ ਕੀਤਾ ਗਿਆ ਹੈ। ਨਿਗਮ ਬੋਧ ਘਾਟ ਤੇ ਸੰਸਕਾਰ ਕਰਨਾ ਡਾਕਟਰ ਮਨਮੋਹਨ ਸਿੰਘ ਦਾ ਵੱਡਾ ਅਪਮਾਨ ਹੈ। ਡਾਕਟਰ ਮਨਮੋਹਨ ਸਿੰਘ ਉਹ ਨੇ ਜਿਨ੍ਹਾਂ ਨੇ ਦਸ ਸਾਲ ਦੇਸ਼ ਦੀ ਸੇਵਾ ਨਿਭਾਈ as a prime minister. Doctor Manmohan Singh ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਸੰਭਾਲਿਆ। ਰਾਹੁਲ ਗਾਂਧੀ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਅੰਤਿਮ ਸੰਸਕਾਰ ਰਾਜਘਾਟ ਤੇ ਹੁੰਦਾ ਸੀ, ਪਰ ਹੁਣ ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਇੱਥੇ ਕਿਉਂ ਨਹੀਂ ਕੀਤਾ ਗਿਆ? ਡਾਕਟਰ ਮਨਮੋਹਨ ਸਿੰਘ ਸਭ ਤੋਂ ਉੱਚੇ ਸਨਮਾਨ ਅਤੇ ਸਮਾਰਕ ਦੇ ਹੱਕਦਾਰ ਨੇ। ਤਾਂ ਰਾਹੁਲ ਗਾਂਧੀ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਇਹ ਸਵਾਲ ਚੁੱਕੇ ਗਏ ਨੇ। ਕਾਂਗਰਸ ਦੇ ਵੱਖ-ਵੱਖ ਆਗੂ ਵੀ ਇਹੀ ਸਵਾਲ ਚੁੱਕ ਰਹੇ ਨੇ। ਹਾਲਾਂਕਿ ਭਾਜਪਾ ਇਹ ਸਪਸ਼ਟ ਕਰ ਰਹੀ ਹੈ ਕਿ ਅਸੀਂ ਸਮਾਰਕ ਬਣਾਵਾਂਗੇ, ਇੱਕ ਮੈਮੋਰੀਅਲ ਬਣਾਇਆ ਜਾਵੇਗਾ।
ਦੂਜੇ ਪਾਸੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਬਕਾ ਪ੍ਰਧਾਨ ਮੰਤਰੀਆਂ ਦਾ ਰਾਜਘਾਟ ਤੇ ਅੰਤਿਮ ਸੰਸਕਾਰ ਹੁੰਦਾ ਸੀ, ਪਰ ਡਾਕਟਰ ਮਨਮੋਹਨ ਸਿੰਘ ਦਾ ਨਿਗਮ ਬੋਧ ਘਾਟ ਤੇ ਸੰਸਕਾਰ ਕਿਉਂ ਕੀਤਾ ਗਿਆ? ਹਜ਼ਾਰ ਗਜ਼ ਜ਼ਮੀਨ ਵੀ ਨਹੀਂ ਦੇ ਸਕੀ। ਤਾਂ ਸਵਾਲ ਇਹੀ ਨੇ ਕਿ ਆਖਿਰਕਾਰ ਡਾਕਟਰ ਮਨਮੋਹਨ ਸਿੰਘ ਨਿਗਮ ਬੋਧ ਘਾਟ ਦੇ ਉੱਤੇ ਸਮਾਰਕ ਹਜ਼ਾਰ ਗਜ਼। ਉੱਥੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਬੀਜੇਪੀ ਤੇ ਸਵਾਲ ਚੁੱਕੇ ਨੇ ਕਿ ਅੰਤਿਮ ਸੰਸਕਾਰ ਮੰਤਰੀਆਂ ਦਾ ਅੰਤਿਮ ਸੰਸਕਾਰ ਰਾਜਘਾਟ ਤੇ ਹੁੰਦਾ ਸੀ, ਤਾਂ ਡਾਕਟਰ ਮਨਮੋਹਨ ਸਿੰਘ ਸੰਸਕਾਰ ਲਈ ਇੱਕ ਹਜ਼ਾਰ ਗਜ ਜ਼ਮੀਨ ਵੀ ਨਹੀਂ ਦਿੱਤੀ। ਤਾਂ ਲਗਾਤਾਰ
नहीं हुआ है। हमारी मांग है ये कि मेमोरियल के लिए।
वो एक संस्था स्वरूप युग की चाप पे ऐसे अमिट निशान छोड़ गए जो कभी मिटने वाले नहीं। और जो गरीब दिलों, आज बड़ा दुखी होकर मुझे ये कहना पड़ता है कि ये सबके साझे होते जब वहां पे भी राजनीति चल रही है। मैं आपको एक छोटा सा सवाल करता हूं, वो देव संस्कार होना होता और कोई कहता कि राजघाट पे नहीं होगा, वहां मॉन्यूमेंट नहीं बनेगा कहीं और, जातन लागे सो तन जाने, किसी पार्टी का मसला नहीं है। देश के गौरवमयी इतिहास, ये इंसान जीता जागता इतिहास था, समझे नहीं? तो ये ये कहेंगे जान के उस पर अमल ना करना एक कायरता का आभास है दोस्त। बड़ा दिल होना चाहिए, फिर ऐसा होता है।
ਤਾਂ ਡਾਕਟਰ ਮਨਮੋਹਨ ਸਿੰਘ ਦੇ ਸਮਾਰਕ ਦੀ ਥਾਂ ਤੇ ਵਿਵਾਦ ਜਾਰੀ ਹੈ। ਸਮਾਰਕ ਲਈ ਥਾਂ ਨਾ ਮਿਲਣ ਤੋਂ ਕਾਂਗਰਸ ਨਜ਼ਰ ਆਈ। ਜਾਣਬੁੱਝ ਕੇ ਡਾਕਟਰ ਮਨਮੋਹਨ ਸਿੰਘ ਦਾ ਅਪਮਾਨ ਕੀਤਾ ਜਾ ਰਿਹਾ ਹੈ, ਇਹ ਕਹਿਣਾ ਹੈ ਕਾਂਗਰਸ ਦਾ, ਜਿੱਥੇ ਪ੍ਰਧਾਨ ਮੰਤਰੀ ਦਾ ਦਖਲ ਮੰਗਿਆ ਗਿਆ। ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਨੇ ਸਿਆਸੀ ਦੀਵਾਰਾਂ ਵੀ ਹਟਾ ਦਿੱਤੀਆਂ। ਅਕਾਲੀ ਆਗੂਆਂ ਨੇ ਸਾਹਿਬ ਦਾ ਵੱਡਾ ਕੱਦ ਤੇ ਕਾਂਗਰਸ ਦੇ ਦਫ਼ਤਰ ਤੋਂ ਅਜਿਹੀਆਂ ਤਸਵੀਰਾਂ ਆਈਆਂ ਜੋ ਇਤਿਹਾਸਕ ਹੋ ਗਈਆਂ। ਦਰਅਸਲ ਅਕਾਲੀ ਦਲ
ਇਹ ਤਸਵੀਰਾਂ ਨੇ ਟੁੱਟੀਆਂ ਦੀਵਾਰਾਂ। ਤਸਵੀਰਾਂ ਤੋਂ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਦਾ ਕੱਦ ਕਿੰਨਾ ਵੱਡਾ ਹੈ, ਕਿਵੇਂ ਹਰ ਕੋਈ ਉਹਨਾਂ ਦੀ ਸਾਦਗੀ, ਨਿਮਰਤਾ ਤੇ ਇਮਾਨਦਾਰੀ ਦਾ ਮੁਰੀਦ ਹੈ। ਇਹੀ ਵਜ੍ਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੀ ਵਾਰ ਕਾਂਗਰਸ ਦੇ ਦਫ਼ਤਰ ਦੀਆਂ ਬਰੂਪੀਆਂ ਅਕਾਲੀ ਦਲ ਦੇ ਨਾਲ ਲੱਖ ਮਤਭੇਦ ਹੋਣ, ਪਰ ਡਾਕਟਰ ਮਨਮੋਹਨ ਸਿੰਘ ਦੇ ਲਈ ਸਭ ਬੰਦਸ਼ਾਂ ਖਤਮ ਕਰ ਦਿੱਤੀਆਂ ਤੇ ਅਕਾਲੀ ਦਲ ਦਾ ਵਫਦ ਦਿੱਲੀ ਸਥਿਤ ਕਾਂਗਰਸ ਦੇ ਮੁੱਖ ਦਫ਼ਤਰ ਦੇ ਵਿੱਚ ਪਹੁੰਚਿਆ ਤੇ ਸਭ ਦੇ ਮਹਿਬੂਬ ਨੇਤਾ ਡਾਕਟਰ ਮਨਮੋਹਨ ਸਿੰਘ ਕੀਤਾ।
ਨਹੀਂ, ਅੱਜ ਕਾਂਗਰਸ ਦਫ਼ਤਰ ਦਾ ਸਵਾਲ ਨਹੀਂ, ਅੱਜ ਇੱਕ ਦੇਸ਼ ਦੀ ਮਹਾਨ ਸ਼ਖਸੀਅਤ, ਦੁਨੀਆ ਦੇ ਇੱਕ ਨੰਬਰ ਦੇ ਅਰਥ ਸ਼ਾਸਤਰੀ ਸੀ, ਸਭ ਤੋਂ ਵਧੀਆ ਪ੍ਰਧਾਨ ਮੰਤਰੀ ਹੋਏ, ਮਿੱਠ ਬੋਲੜੇ ਸਨ, ਇਮਾਨਦਾਰ ਸਨ, ਕਾਬਲੀਅਤ ਦਾ ਤਾਂ ਦੁਨੀਆ 'ਚ ਕੋਈ ਟਿਕਾਣਾ ਹੀ ਨਹੀਂ ਸੀ। ਇੱਕ ਗਰੀਬ ਘਰ 'ਚ ਪੈਦਾ ਹੋ ਕੇ ਸੜਕ ਤੇ ਲਾਲਟਨ ਦੇ ਜਾਂ ਖੰਭੇ ਦੇ ਕਿਨਾਰੇ ਉਸ ਤੇ ਬਹਿ ਕੇ ਪੜ੍ਹ ਕੇ ਏਡੀ ਉੱਚੀ ਪੋਜੀਸ਼ਨ ਹਾਸਲ ਕਰਨੀ, ਇਹ ਇੱਕ ਆਮ ਇਨਸਾਨ ਦੀ ਗੱਲ ਨਹੀਂ ਦੁਨੀਆ ਦੇ।
ਡਾਕਟਰ ਸਾਹਿਬ ਦਾ ਵਿਛੋੜਾ ਬਹੁਤ ਵੱਡਾ ਵਿਛੋੜਾ। ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਉਹ ਰੋਜ਼-ਰੋਜ਼ ਨਹੀਂ ਆਉਂਦੀਆਂ, ਜਿਨ੍ਹਾਂ ਨੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮ ਲੈ ਕੇ ਤੇ ਸਾਰੀ ਦੁਨੀਆ ਦੇ ਵਿੱਚ ਆਪਣਾ ਵੀ, ਪੰਜਾਬੀਆਂ ਦਾ ਵੀ, ਸਿੱਖ ਕੌਮ ਦਾ ਵੀ ਤੇ ਸਾਰੇ ਭਾਰਤ ਵਰਸ਼ ਦਾ ਨਾਮ ਰੋਸ਼ਨ ਕੀਤਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਵੀ ਵੱਡਾ ਬਿਆਨ ਦਿੱਤਾ ਕਿ ਜੇ ਡਾਕਟਰ ਮਨਮੋਹਨ ਸਿੰਘ ਨਾ ਹੁੰਦੇ ਤਾਂ ਸ਼੍ਰੋਮਣੀ ਕਮੇਟੀ ਦੇ ਬਹੁਤ ਸਮਾਂ ਪਹਿਲਾਂ ਹੀ ਦੋ ਟੋਟੇ ਹੋ ਜਾਂਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੁਣ ਦੋ ਟੋਟੇ ਹੋ ਗਈ ਹੈ, ਜੇ ਬਹੁਤ ਪਹਿਲਾਂ ਹੋ ਜਾਂਦੀ, ਜੇ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਨਾ ਹੁੰਦੇ ਤਾਂ। ਇੱਕ ਬਹੁਤ ਉਸ ਵੇਲੇ ਵੀ ਔਖਾ ਸਮਾਂ ਆਇਆ ਸੀ ਜਦੋਂ ਉਹਨਾਂ ਨੇ ਵਿੱਚ ਇੰਟਰਵੀਨ ਕਰਕੇ ਰੋਕਿਆ ਸੀ ਕਿ ਇਹ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨ ਹੈ। ਮੇਰੇ ਪਿਤਾ ਜੀ ਨੇ ਵੀ ਐਸਜੀਪੀਸੀ ਦੇ ਮੋਰਚੇ 'ਚ ਜੇਲ੍ਹ ਕੱਟੀ ਹੋਈ ਹੈ ਤੇ ਉਦੋਂ ਬਾਦਲ ਸਾਹਿਬ ਆਏ ਸੀ ਤੇ ਉਹਨਾਂ ਨੇ ਸਾਰਾ ਕੰਮ ਉੱਥੇ ਰੋਕ ਦਿੱਤਾ ਸੀ।
ਤੁਸੀਂ ਕਹਿ ਰਹੇ ਹੋ ਐਸਜੀਪੀਸੀ ਨੂੰ ਦੋ ਹੋਣ ਦੇ ਵਿੱਚ ਰੋਕਣ ਦੇ ਲਈ ਡਾਕਟਰ ਮਨਮੋਹਨ ਸਿੰਘ ਦਾ ਇੱਕ ਵੱਡਾ ਰੋਲ ਰਿਹਾ।
ਉਦੋਂ ਹਰਿਆਣੇ ਦੀ ਸਰਕਾਰ ਨੂੰ ਉਹਨਾਂ ਨੇ ਬਹੁਤ ਸਖਤੀ ਨਾਲ ਰੋਕਿਆ ਸੀ, ਇਸ ਕਰਕੇ ਨਾ ਇਸ ਸੰਸਥਾ ਨੂੰ ਹੱਥ ਨਹੀਂ ਲਾਉਣਾ।
ਅਕਾਲੀ ਦਲ ਦਾ ਵਫਦ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ ਕਾਂਗਰਸ ਦਫ਼ਤਰ ਦੇ ਵਿੱਚ ਪਹੁੰਚਿਆ ਤਾਂ ਇਸ ਤੇ ਕਾਂਗਰਸੀ ਆਗੂਆਂ ਨੇ ਕਿਹਾ ਕਿ ਡਾਕਟਰ ਸਾਹਿਬ ਦਾ ਕਮਾਲ ਦਾ ਵਿਅਕਤੀਤਵ ਹੀ ਹੈ ਜੋ ਹਰ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ।
ਸ਼ਖਸੀਅਤ ਦੇ ਮਾਲਕ ਸੀ ਕਿ ਅੱਜ ਅਕਾਲੀ ਦਲ ਦਾ ਵਫਦ ਪਹਿਲੀ ਵਾਰ ਹੋਏਗਾ ਕਿ ਕਾਂਗਰਸ ਦੇ ਹੈੱਡਕੁਆਟਰ ਪਹੁੰਚਿਆ ਸ਼ਰਧਾਂਜਲੀ ਦੇਣ ਦੇ ਲਈ।
ਮੈਂ ਇਹ ਇਹਦੇ ਚ ਮੈਂ ਇਹੀ ਕਹਿ ਰਿਹਾ ਕਿ ਉਹ ਸੈਕੂਲਰ ਸੀਗੇ, ਉਹ ਕਿਸੇ ਪਾਰਟੀ ਨੂੰ ਉਹਨਾਂ ਨੇ ਕਦੀ ਅੱਗੇ ਨਹੀਂ ਸੀ ਰੱਖਿਆ। ਉਹ ਕਹਿੰਦੇ ਸੀਗੇ ਮੈਂ ਪ੍ਰਾਈਮ ਮਿਨਿਸਟਰ ਬਣਿਆ, ਮੇਰੇ ਲਈ ਸਾਰੀਆਂ ਪਾਰਟੀਆਂ ਬਰਾਬਰ ਨੇ। ਔਰ ਮੇਰਾ ਖਿਆਲ ਹੈ ਕਿ ਜਿੰਨਾ ਉਹਨਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸਤਿਕਾਰ ਦਿੱਤਾ, ਬਹੁਤ ਘੱਟ ਲੀਡਰਾਂ ਨੂੰ ਸਤਿਕਾਰ ਇੰਨਾ ਮਿਲਿਆ ਹੋਵੇਗਾ।